ਜਿੰਮੀ ਦਾ ਵਿਆਹ ਸਾਡੇ ਦਾ।
ਠੀਕ ਹੈ। ਪੌਮੀ, ਮੈਂ ਤੈਨੂੰ ਬੈਕ ਕਾਲ ਕਰਦਾ।
ਸਾਡਾ ਗਾਣਾ ਲੱਗ ਗਿਆ। ਜਿੰਮੀ ਕਿੱਥੇ ਹੈ, ਜਿੰਮੀ?
ਉਹਦੀਆਂ ਫੋਟੋਆਂ ਚੱਲ ਰਹੀਆਂ। ਆ ਨਾਲ ਆ ਫਿਰ ਇੱਧਰ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ, ਵਧੀਆ।
ਜਿੰਮੀ ਕਿੱਥੇ ਹੈ? ਜਿੰਮੀ ਉੱਪਰ। ਪਹਿਲਾਂ ਜਿੰਮੀ ਕੋਲ ਹੀ ਚੱਲਦੇ ਆ। ਜਿੰਮੀ, ਜਿੰਮੀ ਕਿੱਥੇ ਹੈ? ਜਿੰਮੀ ਲੱਭ ਰਿਹਾ ਸਾਨੂੰ। ਜਿੰਮੀ ਕਿੱਥੇ ਵੀਰੇ? ਸਤਿ ਸ਼੍ਰੀ ਅਕਾਲ ਜੀ। ਆਓ ਪਹਿਲਾਂ ਜਿੰਮੀ ਨੂੰ ਮਿਲ ਲਈਏ ਇੱਕ ਮਿੰਟ।
ਲਾਡੀ ਵੀਰੇ, ਠੀਕ ਹੈ ਵੀਰੇ। ਜਿੰਮੀ ਵੀਰੇ।
ਉਹ ਕਿਵੇਂ ਆ?
ਜਿੰਮੀ, ਤੇਰਾ ਫੋਨ ਕਿੱਥੇ ਆ? ਕੀ ਹਾਲ ਹੈ?
ਕਿਵੇਂ ਆ?
ਓ ਵੀਰੇ, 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 ਸਵਾਦ ਆ ਗਿਆ, ਸਵਾਦ।
ਹੋਰ ਵਧੀਆ। ਕੀ ਹਾਲ ਆ?
ਓਏ ਆ ਤਾਂ ਭੈਣ ਸਿਰਾ ਲੱਗ ਗਿਆ ਯਾਰ।
ਤੇਰਾ ਫੋਨ?
ਫੋਨ ਨਹੀਂ ਚੱਕਦਾ, ਤੈਨੂੰ ਫੋਨ ਕਰੀ ਜਾਂਦੇ ਅਸੀਂ, ਕੋਟਕਪੂਰੇ ਫਿਰਦੇ ਆ ਕਿ ਜਿੰਮੀ ਕਿੱਥੇ, ਜਿੰਮੀ ਕਿੱਥੇ ਆ?
ਓ ਭੈਣ।
ਵਧਾਈਆਂ।
ਮੁਬਾਰਕਾਂ ਤੈਨੂੰ ਬਹੁਤ ਬਹੁਤ।
ਬਹੁਤ ਮੁਬਾਰਕਾਂ ਵਿਆਹ ਦੀਆਂ।
ਵੀਰੇ, ਫੋਟੋ ਕਰਕੇ
ਓ ਲੈ।